ਹਾਂਜੀ ਬਾਈ ਜੀ, ਵੀਡੀਓ ਵੇਖਣ ਵਾਲੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਾਈ ਜੀ, ਅਸੀਂ ਪਿੰਡ ਰਾਮਣਵਾਸ ਤੋਂ ਸਾਰੇ ਭਰਾ ਸੀ ਚੀਮੇ ਦੇ ਕੱਟੜ ਫੈਨ ਆ, ਹਰਮਨ ਚੀਮੇ ਦੇ। ਐਡਾ ਭੋਲਾ ਜਿਹਾ ਬੰਦਾ ਉਹ, ਰੱਬ ਨੇ ਇੰਨੀ ਤਰੱਕੀ ਬਖਸ਼ੀ ਆ, ਉਹਦੀ ਨੀਤ ਸਾਫ਼ ਹੈ, ਦਿਲ ਸਾਫ਼ ਹੈ। ਤਾਂ ਦੇਖੋ ਅੱਜ ਉਹ ਕਿੱਥੇ ਜਾ ਕੇ ਬਹਿ ਗਿਆ। ਅੱਜ ਅਸੀਂ ਉਹਦਾ ਲਾਈਵ ਸ਼ੋਅ ਦੇਖ ਕੇ ਪ੍ਰਭਾਵਿਤ ਹੋ ਕੇ ਤੇ ਸਾਡਾ ਜਿਹੜਾ ਆਪਾਂ ਦੋ ਚਾਰ ਲਾਈਨਾਂ ਲਿਖੀਆਂ ਸੁਣਾ ਦਈਏ।
ਹਾਂ ਹਾਂ,
ਅਸੀਂ ਦੋ ਚਾਰ ਲਾਈਨਾਂ ਲਿਖੀਆਂ ਵੈਸੇ ਗਲਤੀ
ਚੀਮੇ ਬਾਈ ਦੇ ਫੈਨ ਹੋਣ ਦੇ ਨਾਤੇ,
ਚੀਮੇ ਬਾਈ ਦੇ ਅਸੀਂ ਕੱਟੜ ਫੈਨ ਹੋਣ ਦੇ ਨਾਤੇ,
ਕੱਟੜ ਫੈਨ ਆ ਬਾਈ, ਕੱਟੜ।
ਕੱਟੜ ਫੈਨ ਹੋਣ ਦੇ ਨਾਤੇ।
ਕੱਟੜ ਫੈਨ ਅਸੀਂ ਬਾਈ ਦੇ। ਪਹਿਲਾਂ ਪਟਿਆਲੇ ਹੁਣ ਚੰਡੀਗੜ੍ਹ ਲਾਉਂਦਾ ਫਿਰੇ ਗੇੜੀਆਂ, ਜਰੀਆਂ ਨੀ ਜਾਂਦੀਆਂ ਰੰਧਾਵੇ ਤੋਂ ਚੜਾਈਆਂ ਚੀਮੇ ਤੇਰੀਆਂ। ਬੇ ਮੋਤੀਆਂ ਜੇ ਦੰਦ ਦਿਸਦੇ ਜਦੋਂ ਖੋਲਦਾ ਪਤੰਦਰਾ ਮੂੰਹ, ਬੇ ਰੰਗ ਤੇਰਾ ਕਾਲਾ ਚੀਮਿਆ ਪਰ ਦਿਲ ਦਾ ਸਾਫ਼ ਐ ਤੂੰ, ਬੇ ਰੰਗ ਤੇਰਾ ਕਾਲਾ ਚੀਮਿਆ। ਬਾਲ ਵੀ ਕਟਾਲੇ ਦਾੜੀ ਸਟੇਟ ਤੂੰ ਕਰਾ ਲਈ, ਉੱਤੋਂ ਟੀ ਸ਼ਰਟ ਅਰਮਾਨੀ ਦੀ ਤੂੰ ਪਾ ਲਈ। randhawa ਤੇਰੇ ਤੇ ਫਿਰੇ ਮੱਚਦਾ, ਉਹਦਾ ਆਪਾਂ ਕੁੱਟ ਦਿਆਂਗੇ ਸਾਰੇ ਜਾਣੇ ਮੂੰਹ। ਵੇ ਰੰਗ ਤੇਰਾ ਕਾਲਾ ਚੀਮਿਆ ਪਰ ਦਿਲ ਦਾ ਸਾਫ਼ ਐ ਤੂੰ। ਕੱਢਦੇ ਆ ਲੋਕ ਕੱਢੀ ਜਾਣ ਗਾਲ ਵੇ, ਕੱਢਦੇ ਆ ਲੋਕ ਤੈਨੂੰ ਕੱਢੀ ਜਾਣ ਗਾਲ ਵੇ। ਜਾਨ ਕੱਢ ਲੈਣਾ ਜਦੋਂ ਕਹਿਣਾ ਲਵ ਜੂ ਤੂੰ ਆਲ ਵੇ। ਵਸੇਲੀ ਜਿਹੀ ਚੱਕ ਕੇ ਤੂੰ ਘੈਂਟ ਜਾ ਬਣਾ ਲੈਣਾ ਮੂੰਹ, ਵੇ ਰੰਗ ਤੇਰਾ ਕਾਲਾ ਚੀਮਿਆ ਪਰ ਦਿਲ ਦਾ ਸਾਫ਼ ਐ ਤੂੰ। ਬਾਈ cheema ਫਰਸ਼ ਤੋਂ ਅਰਸ਼ ਤੇ ਪਹੁੰਚ ਗਿਆ, ਚੰਡੀਗੜ੍ਹ ਫਿਰਦਾ ਸਲੂਨ ਚ।
ਬਿਲਕੁਲ।
ਸਾਡੇ ਨਾਲ ਕੀ ਦੱਸਦਾ ਸੀ ਤੂੰ, ਕੀ ਕਰੀ ਜਾਂਦਾ ਚੰਡੀਗੜ੍ਹ?
ਉਹ ਗਏ ਮੋਮਬੱਤੀ ਨਾਲ ਦਾੜੀ ਕਟਾਈ ਜਾਂਦਾ ਉਹ।
ਮੋਮਬੱਤੀ ਨਾਲ ਦਾੜੀ ਕਟਾਈ ਆ। ਇੱਕ ਬਾਈ ਦੀ ਸਲੂਨ 'ਚ ਸੇਵਾ ਬਹੁਤ ਕੀਤੀ ਆ ਬਾਈਆਂ ਨੇ,
ਚੰਗੇ ਸਲੂਨ ਚ ਫਿਰਦਾ,
ਹਾਂ, ਪੂਰੇ ਨਾਲ ਬ੍ਰੈਡ ਆ ਜਿਹੜਾ randhawa ਰੰਧੂਵਾ, ਇਹਨੂੰ ਕੋਈ ਨਹੀਂ ਪੁੱਛਦਾ ਪਿੰਡ 'ਚ।
ਸਪੈਸ਼ਲ ਖਾਣਾ ਮੰਗਵਾਇਆ। ਇਹਨੂੰ ਯਾਰ ਕੋਈ ਨਹੀਂ ਪੁੱਛਦਾ। ਜਿਹੜਾ ਬਾਈ randhawa ਇਹ ਚੀਮੇ ਤੇ ਸ਼ਰੇਆਮ ਮੱਚਦਾ, ਸਭ ਨੂੰ ਪਤਾ।
ਮੱਚਦਾ ਹੈ।
ਕਿਤੇ ਵੀਡੀਓ ਬਣਾ ਕੇ ਕਹਿਣ ਦਾ ਮੋਟਰ ਤੇ ਆਇਆ ਜੀ, ਇਹ ਗੱਲਾਂ ਕਿਸੇ ਨੂੰ ਕੋਈ ਸ਼ੋਭਾ ਨਹੀਂ ਦਿੰਦੀਆਂ, ਠੀਕ ਹੈ।
randhawa 10 ਰੁਪਈਆਂ 'ਚ ਦਾੜੀ ਕਟਾਉਂਦਾ ਹੈ। ਅੱਜ ਉਹ ਦੇਖੋ cheema.
ਹਾਂ, ਦੂਜੀ ਗੱਲ, cheema ਫਿਰਦਾ ਚੰਡੀਗੜ੍ਹ ਤੇ
cheema ਫਿਰਦਾ ਚੰਡੀਗੜ੍ਹ ਸਲੂਨਾਂ ਚ ਮੱਚਦਾ ਤਾਂ ਆਏ ਆ।
ਹਾਂ,
ਬਾਈ ਚੀਮੇ ਦੇ ਸ਼ੋਅ ਦੇਖੋ, ਹੋਰ ਦੋ ਸ਼ੋਅ ਲੱਗੇ ਆ, ਦੋ ਸ਼ੋਅ ਚ ਬਾਈ
ਹਾਂ
ਦੂਜੀ ਗੱਲ,
ਖਾਨ ਸਾਹਿਬ ਦਾ ਤੇ ਉਹਨਾਂ ਦਾ ਧੰਨਵਾਦ ਕਰ ਯਾਰ।
ਨੇ ਪੂਰਾ ਸਿਰਾ ਕਰਤਾ।
ਹਾਂਜੀ, ਅਸੀਂ ਸਪੈਸ਼ਲੀ thanks ਕਰਨਾ ਚਾਹੁੰਦੇ ਹਾਂ ਬਾਈ ਇੰਦਰ ਪੰਡੋਰੀ ਦਾ, ਖਾਨ ਸਾਹਿਬ ਦਾ ਤੇ ਬਾਈ ਪ੍ਰਦੀਪ ਜੀਨ ਦਾ, ਜਿਹਨੇ ਬਾਈ ਨੂੰ ਘਰੋਂ ਆ ਕੇ ਲੈ ਕੇ ਗਏ ਆ, ਚੰਡੀਗੜ੍ਹ ਆਪਦੇ ਕੋਲੇ ਰੱਖਿਆ।
ਇੰਦਰ ਪਟਵਾਰੀ
ਇੰਨੀ ਘੈਂਟ ਲੁੱਕ ਬਣਾਤੀ ਬਾਈ, ਉੱਪਰੋਂ ਤਾਂ ਜੈਜੀ ਬੈਂਸ ਬਣਾਤਾ ਤੇ ਦਾੜੀ ਤੋਂ ਗੋਨਿਆਂ ਵਾਲਾ ਮਾਨ ਬਣਾਤਾ।
ਬਿਲਕੁਲ।
ਠੀਕ ਹੈ।
ਇਹਨੂੰ ਚੀਮੇ ਨੂੰ ਤਾਂ ਘਰੋਂ ਲੈ ਕੇ ਜਾਂਦੇ ਇੰਦਰ
ਬਾਈ ਦੀਆਂ
ਮੈਂ ਚੀਮੇ ਨੂੰ ਤਾਂ ਘਰੋਂ ਲੈ ਕੇ ਜਾਂਦੇ ਗਾਇਕ ਵੱਡੇ ਵੱਡੇ, ਉਹ
ਪੰਡੋਰੀ ਵਰਗੇ।
ਆਪ ਹੀ ਉੱਤੇ ਚੜ ਜਾਣਾ ਜਾ ਕੇ। ਬੀਤ ਬਾਈ ਨਾਲ ਗੱਲ ਹੋਈ ਸੀ ਤੇ
ਅਗੇ ਵੀਤ ਬਾਈ ਨਾਲ ਗੱਲ ਹੋਈ ਸੀ
randhawa ਆਪ ਬਹਿ ਜਾਂਦਾ ਘਰੇ ਜਾ ਕੇ
ਬੀਤ ਬਾਈ ਨਾਲ ਗੱਲ ਹੋਈ ਸੀ, ਕਹਿੰਦਾ ਬਾਈ ਮੈਂ ਕੀ ਕਰਾਂ, ਆ ਕੇ ਘਰੇ ਬਹਿ ਜਾਣਾ, ਮੈਂ ਲੋਕਾਂ ਘਰੋਂ ਕਿਹਨੂੰ ਮੋੜਾਂ।
ਬਾਈ। ਇੱਕ ਗੱਲ ਆ ਰੰਧਾਵੇ ਨੂੰ ਹੋਰ ਕੋਈ ਗੱਲ ਨਹੀਂ, ਤਿੰਨ ਵੀਡੀਓ ਦੇਖੀਆਂ ਉਹਦੀਆਂ, ਤਿੰਨਾਂ ਚ ਮੋਟਰ ਤੇ ਆ ਕਿਤੇ ਬਾਈ ਡੰਡ ਲਾਈ ਜਾਊ, ਐਡਾ ਕੋਈ ਖਾਸ ਤਰ੍ਹਾਂ ਸਰੀਰ ਨਹੀਂ।
ਮੋਟਰ ਤੇ, ਉਹ ਵੀ ਡੰਡ ਮਾਰਦਾ, ਫੁਕਰੀ ਮਾਰਦਾ।
ਆਹੋ, ਚੀਮੇ ਨੂੰ ਚੀਮੇ ਵਾਸਤੇ ਡੰਡ ਮਾਰੀ ਹੁੰਦਾ ਕਿ ਚੀਮੇ ਨੂੰ ਉਹਨੇ ਮੈਂ ਡੋਲੇ ਬਣਾਉਂਦਾ, ਕੀ ਕਰਦੇ ਨੇ ਚੀਮੇ ਨੂੰ?
ਹਾਂ, ਐਡੀ ਗੱਲ ਨਹੀਂ, ਆਪਣੇ ਚੀਮੇ ਬਾਈ ਨੇ ਵੀ ਜਿੰਮ ਸ਼ੁਰੂ ਕਰਤੀ, ਉਹਦੇ ਕਿਹਾ ਉਹਨੇ ਵੀਡੀਓ ਚ।
ਹਾਂ, ਉਹਨੇ ਦੱਸਤਾ, ਉਹਨੇ ਜਿੰਮ ਲੱਗ ਗਿਆ ਹੁਣ
ਨਾਲੇ ਗੋਲਡ ਜਿਮ,
ਹਾਂ, ਗੋਲਡ ਜਿੰਮ ਚ।
ਚੰਡੀਗੜ੍ਹ ਗੋਲਡ ਜਿਮ।
ਹਾਂ randhawa ਬਾਰ ਮੂਰਤੀ ਵੀ ਨਹੀਂ ਲੰਘਿਆ ਹੋਣਾ ਗੋਲਡ ਜਿਮ ਦੇ। ਦੂਜੀ ਗੱਲ ਬਾਈ ਚੀਮੇ ਲੱਗਿਆ ਰਿਹਾ, ਅਸੀਂ ਤੇਰੇ ਨਾਲ ਆ ਜਿੰਨੇ ਜੋਗੇ ਆ, ਠੀਕ ਆ।
ਹਾਂ,
ਇੱਕ ਦਿਨ ਅਸੀਂ ਤੈਥੋਂ ਚਾਹੇ ਸਾਨੂੰ ਬੰਟੀ ਬੈਂਸ ਦੇ ਪੈਰੀ ਹੱਥ ਲਾਉਣੇ ਪੈਣ ਸਾਰੇ
ਕੌਰਬੀ
ਹਾਂ ਹਾਂ ਹਾਂ, ਲਾਵਾਂਗੇ ਕੌਰ ਵੀ ਨਾ।
ਭਰਾਵਾਂ ਨੂੰ, ਕੌਰ ਵੀ ਨਾ ਗਵਾਵਾਂਗੇ ਤੈਨੂੰ, ਕੌਰ ਵੀ ਨਾ ਗਵਾਉਣਾ ਤੈਨੂੰ।
ਕੌਰਬੀ ਨਾਲ।
ਦੂਜੀ ਗੱਲ, ਜਿਹੜੀ ਸਾਡੇ ਵਾਲੇ ਦੀ ਬਾਈ ਦੀ ਉਹ ਸੀਗੀ ਫਰੈਂਡ ਛੱਡ ਗਈ, ਉਹ ਵੀ ਪਛਤਾਉਂਦੀ ਹੋਣੀ ਹੁਣ ਤਾਂ।
ਅੱਛਾ, ਹਾਂ, ਉਹ ਵੀ ਯਾਰ ਬਾਈ
ਉਹ ਤਾਂ
ਉਹ ਵੀ ਕਹਿੰਦੀ
ਹੁਣ ਪੱਕਾ ਉਹ ਪਛਤਾਉਂਦੀ ਹੋਣੀ ਆ
ਪੂਰਾ ਬਾਈ ਉਹਦੇ ਮੱਥੇ ਤੇ ਹੱਥ ਮਾਰਦੀ ਹੋਣੀ ਆ ਯਾਰ।
ਹਾਂ, ਉਹ ਤਾਂ ਕਹਿੰਦੇ ਉਹ ਵੀ
ਹੁਣ ਮੱਥੇ। ਉਹ ਵੀਡੀਓ ਦੇਖੀ ਆ ਬਾਈ ਦੀ, ਚੰਗੀ ਰਹਿੰਦੀ ਜੇ ਤੂੰ ਯਾਰੀ ਚੀਮੇ ਨਾਲ ਲਾਉਂਦੀ।
ਕਿਹੜੀ ਚੀਮੇ ਨਾਲ ਲਾਉਂਦੀ।
ਹਾਂ
ਇਹ ਲਿਖਣ ਵੀ ਤਾਂ ਹੀ ਲੱਗਿਆ, ਲਿਖਣ ਵੀ ਬਾਈ ਤਾਂ ਹੀ ਲੱਗਿਆ।
ਬਾਈ ਬਹੁਤ ਸੋਹਣਾ ਲਿਖਿਆ ਗਾਣਾ ਯਾਰ। ਹਾਂ, ਲਿਖਣ ਵੀ ਤਾਂ ਹੀ ਲੱਗਿਆ।
ਹਾਂ, ਦੱਸਿਆ ਤੇ ਤਾਂ ਹੀ ਲੱਗਿਆ ਇਹ।
ਬਾਈ ਤੇਰੇ ਨਾਲ ਦਿਲੋਂ ਫੈਨ ਆ, ਤੇਰੇ ਨਾਲ ਲਵ you all ਹੈ,
ਪੂਰੇ ਸਪੋਰਟ ਕਰਾਂਗੇ ਬਾਈ, ਕਿੰਨੀ ਹੋਵੇ।
ਕੱਟੜ ਫੈਨ ਆ ਯਾਰ ਤੇਰੇ।
ਕੱਟੜ ਫੈਨ ਆ ਤੇਰੇ।
ਨਾਲੇ ਚੀਮੇ ਨੇ ਕਿਤੇ ਕਿਸੇ ਨੇ ਉਹਨੂੰ ਕਿਹਾ ਵੀ ਮੇਰੀ ਜਲਦੀ ਜਲਦੀ ਵੀਡੀਓ ਸ਼ੇਅਰ ਕਰ ਦਿਓ, ਐਂ ਕਰ ਦਿਓ।
ਆਹੋ ਆਹੋ, 150 ਜਣਾ ਹੋਵੇ ਹੁਣ ਕੱਢਾਂ ਕਰਦਾ
ਹਾਂ
ਹਾਂ, ਹੁਣ
ਉਹਨਾਂ
ਹਾਂ, ਮੈਨੂੰ
ਕੱਢਾਂ ਕਰਦਾ
ਵਾਕਿਆ।
15 ਦੇਖੀ ਜਾਂਦਾ, ਉੱਥੇ ਉਹਨੂੰ ਲੱਖਾਂ ਲੋਕ ਦੇਖੀ ਜਾਂਦੇ ਸੀ।
ਰੰਧਾਵੇ ਕੋਲੇ ਇਹੀ ਕੰਮ ਆ ਸਿਰਫ
randhawa ਬਾਈ ਫੁਕਰਾ ਬੰਦਾ ਜਮਾ।
ਜਮਾ।
randhawa ਬਾਈ ਮੈਂ ਸੱਚ ਕਹਿੰਦਾ, ਮੈਂ ਚੰਡੀਗੜ੍ਹ ਜਾਊਂ, ਮੈਂ ਬਾਲਾ ਕੱਢੂ ਰੰਧਾਵੇ ਤੂੰ।
ਆਹੋ ਆਹੋ, ਹਵਾ ਹਵਾ
ਰੰਧਾਵੇ ਦੀ ਹਵਾ ਕਿੰਨੀ ਝਾਕ ਕੇ ਦਿਖਾਈ।
ਹਾਂ,
ਇਹ ਸਾਡੀ ਵੀਡੀਓ ਸ਼ੇਅਰ ਕਰਕੇ
ਚੀਮੇ ਦੀ, ਚੀਮੇ ਦੀ,
ਜੇ ਤੂੰ ਚੀਮੇ
ਜਿਵੇਂ
ਚੀਮੇ ਦੀ।
ਰੰਧਾਵੇ ਤੱਕ ਪਹੁੰਚਾ ਦਿਓ।
ਵੀ ਜੇ ਤੂੰ ਚੀਮੇ ਨੂੰ ਚੀਮੇ ਕੰਨੀ ਝਾਕਦਾ ਵੀ ਆ, ਅਸੀਂ ਬੈਠੇ ਆ ਮੂਹਰੇ।
ਹਾਂ, ਅਸੀਂ ਨਾਲ ਬੈਠੇ ਆ।
ਪੂਰੀ ਸਪੋਰਟ ਆ ਯਾਰ।
ਦੂਜੀ ਗੱਲ ਬਾਈ, ਆਪਾਂ ਉਹ ਦੇਖੀ ਸੀ, ਇੱਕ ਡਾਇਰੈਕਟਰ ਕਹੀ ਜਾਂਦਾ ਸੀ ਰੰਧਾਵੇ ਨਾਲ ਖੜਾ ਕਿ ਮੈਂ ਰੰਧਾਵੇ ਨੂੰ ਤੇ ਚੀਮੇ ਨੂੰ ਲੈ ਕੇ ਵੀ ਫਿਲਮ ਬਣਾ ਰਿਹਾ।
ਆਹੋ ਆਹੋ, ਚੀਮਿਆਂ ਤੂੰ ਨਹੀਂ ਲੱਗਣਾ ਇਹਨਾਂ ਨਾਲ, ਰੰਧਾਵੇ ਨਾਲ ਜਾਈ।
ਨਾ, ਇਹਨਾਂ ਨਾਲ ਨਹੀਂ ਲੱਗਣਾ। ਹਾਂ
ਅਸੀਂ ਤੇਰੀ ਸਪੋਰਟ 'ਚ ਆ ਬਾਈ।
ਰੰਧਾਵੇ ਨਾਲ ਫਿਲਮ 'ਚ ਕੰਮ ਨਹੀਂ ਕਰਨਾ ਆਪਾਂ, ਕਿੰਨੇ ਹੀ ਪੈਸੇ ਦੇਵੇ, ਠੀਕ ਆ।
ਬਸ ਠੀਕ ਆ।
ਕਿੰਪਾ ਮੈਂ ਯਾਰ ਕਰੋੜ ਦੇ ਦੇ ਦੇ, ਨਾਂ ਨਹੀਂ ਲੱਗਣਾ ਤੂੰ।
ਇਹ randhawa ਜਾਂ ਕਿਤੇ ਤਵਾ ਨਹੀਂ ਟੱਪਿਆ ਤੇਰਾ ਯਾਰ, ਚੰਡੀਗੜ੍ਹ ਫਿਰਦਾ 17 ਸੈਕਟਰ 'ਚ।
ਹਾਂ, ਕੱਟ ਦੇ ਓਏ, ਚੱਲ ਬਾਕੀ ਬਸ ਸਤਿ ਸ੍ਰੀ ਅਕਾਲ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹਾਂ, ਐਵੇਂ ਚੱਲ ਠੀਕ ਆ ਬਾਈ, ਚੀਮੇ ਤੇਰੇ ਨਾਲ ਆ, ਲਵ you all,
love you ਤੇ
Love you, love
love you ਤੇਰੇ
ਫੈਨ।
you.
ਕੱਟੜ ਫੈਨ ਰਾਮਣਵਾਸ ਵਾਲੇ।
ਕੱਟ ਦੇ, ਕੱਟ ਦੇ,
ਵਾਹ।
ਕੱਟ ਦੇ ਓਏ, ਲੈ ਦੇਖ ਸਾਡੇ ਵਾਲਾ ਹੁਣ।
ਕੱਟ ਲਾ। ਭੈਣ ਦੀ ਲੰਨ।